ਸ਼ਿਕਾਇਤ ਕਰਦੇ ਵੀ ਮੈਂ ਪਾਣੀ ਜ਼ਿਆਦਾ ਤਾਂ ਨਹੀਂ ਪੀਂਦਾ, ਮੇਰੇ ਬਲੋਟਿੰਗ ਹੋ ਜਾਂਦੀ।
10 ਕਿਲੋ ਪਿੱਛੇ 1 ਲੀਟਰ ਪੀਣਾ ਚਾਹੀਦਾ।
ਫਾਇਦੇ ਤੇ ਨੁਕਸਾਨ ਅਗਰ ਪਾਣੀ ਘੱਟ ਪੀਂਦੇ ਆ ਜਾਂ ਅਗਰ ਜ਼ਿਆਦਾ ਵੀ ਪੀਂਦੇ,
ਡਾਕਟਰ ਸਾਨੂੰ ਜਦੋਂ ਕੋਈ ਵੀ ਮੈਡੀਸਨ ਦੱਸਦਾ ਜਾਂ ਕੋਈ ਇੱਦਾਂ ਦਾ ਸੋਰਸ ਦੱਸਦਾ ਪਾਣੀ ਪੀਣਾ, ਉਹ ਇਹ ਨਹੀਂ ਕਹਿੰਦਾ ਕਿ ਇੱਕੋ ਵਾਰੀ 1 ਲੀਟਰ ਪੀ ਜਾ।
ਉਹ ਜ਼ਿਆਦਾ ਯੂਰਨ ਆਉਣ ਨੂੰ ਵੀ ਬਿਮਾਰੀ ਦਾ ਇੱਕ ਹਿੱਸਾ ਸਮਝਣ ਲੱਗ।
ਜੇ ਗੁਆਂਢੀ ਨੇ ਜੇ 20 ਲੱਖ ਦੀ ਕਾਰ ਲਈ ਤਾਂ ਮੈਂ ਗੁੱਸੇ 'ਚ ਆ ਕੇ, ਜੋਸ਼ 'ਚ ਆ ਕੇ ਉਹ ਚੀਜ਼ ਲੈ।
ਕਿਸੇ ਲਿਕੁਇਡ ਦਾ, ਸਿੰਪਲ ਪਾਣੀ ਦਾ ਫਲੇਵਰ ਚੇਂਜ ਕਰਕੇ ਉਹਨੂੰ ਪੀਂਦੇ ਤਾਂ ਲਿਕੁਇਡ ਉਹ ਪਾਣੀ ਗਿਣਿਆ।
ਜਦੋਂ ਤੁਸੀਂ ਪਾਣੀ ਦੇ ਵਿੱਚ ਕੋਈ ਅਦਰ ਫੂਡ, ਅਦਰ ਇਨਗਰੀਡੀਐਂਟ ਮਿਲਾਇਆ, ਉਹਦਾ ਫਾਰਮੂਲਾ 'ਚ ਪਾਣੀ ਦੇ ਨਾਲ ਪ੍ਰੋਬਲਮ ਆਉਣੀ ਜਾਂ ਫਾਇਦੇ ਹੋਣੇ ਤੁਹਾਡੀ ਸੋਚ ਤੇ ਵੀ ਡਿਪੈਂਡ ਕਰਦਾ ਹੈ।
ਅੱਜ ਦੇ ਹੈਲਥ ਪੋਡਕਾਸਟ ਦੇ ਵਿੱਚ ਬਹੁਤ-ਬਹੁਤ ਸਵਾਗਤ। HN PRODUCTIONS ਦੇ ਬੈਨਰ ਦੇ ਹੇਠ ਸ਼ੁਰੂ ਕੀਤੇ ਗਏ ਇਸ ਹੈਲਥ ਪੋਡਕਾਸਟ ਦੇ ਵਿੱਚ ਗੱਲਬਾਤ ਰਹਿੰਦੀ ਹੈ ਖਾਸ ਤੌਰ ਤੇ ਤੁਹਾਡੀ ਸਿਹਤ ਨਾਲ ਜੁੜੀ। ਤੇ ਸਿਹਤ ਦੀ ਜਦੋਂ ਗੱਲ ਕਰਦੇ ਹਾਂ, ਗੱਲ ਹਰ ਵਾਰੀ ਚੱਲਦੀ ਹੈ ਪਾਣੀ ਦੀ। ਪਾਣੀ ਨੂੰ ਲੈ ਕੇ ਬਹੁਤ ਸਾਰੇ ਵਹਿਮ ਭਰਮ ਸਾਡੇ ਸਮਾਜ ਦੇ ਵਿੱਚ ਬਣ ਗਏ। ਹਾਲਾਂਕਿ ਪਹਿਲਾਂ ਬੜੀ ਜਾਗਰੂਕਤਾ ਇਸ ਬਾਰੇ ਸਿੱਧੀ ਸੀਗੀ ਕਿ ਰੋਟੀ ਖਾਧੀ ਪਾਣੀ ਪੀਣਾ ਜਾਂ ਦਿਨ ਦੇ ਵਿੱਚ ਕੁਝ ਗਲਾਸ ਅਸੀਂ ਪਾਣੀ ਦੇ ਪੀਣਾ। ਸਮੇਂ ਦੇ ਨਾਲ ਬਿਮਾਰੀਆਂ ਵਧੀਆਂ, ਸਮੇਂ ਦੇ ਨਾਲ ਡਾਈਟੀਸ਼ੀਅਨਸ ਆਏ, ਸਮੇਂ ਦੇ ਨਾਲ ਇਹਦੇ ਨੂੰ ਲੈ ਕੇ ਹੋਰ ਵਹਿਮ ਭਰਮ ਜਿਹੜੇ ਵਧੇ, ਗੱਲਾਂ ਵੀ ਵਧੀਆਂ। ਇਹਦੇ ਬਾਰੇ ਖਾਸ ਤੌਰ ਤੇ ਅੱਜ ਦਾ ਪੋਡਕਾਸਟ ਪਾਣੀ ਦੇ ਨਾਲ ਭਰਪੂਰ ਜਾਣਕਾਰੀ। ਅੱਜ ਦੇ ਪੋਡਕਾਸਟ ਦੇ ਵਿੱਚ ਗੱਲਬਾਤ ਰਹੇਗੀ ਡਾਕਟਰ ਹਰਮਿੰਦਰ ਦੋਲੋਵਾਲ ਦੇ ਨਾਲ। ਹਰਮਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਦੋਂ ਪਾਣੀ ਦੀ ਆਪਾਂ ਗੱਲ ਕਰਦੇ ਹਾਂ, ਕਿਉਂ ਪਾਣੀ ਨੂੰ ਐਡਾ ਆਪਾਂ ਹਊਆ ਬਣਾ ਲਿਆ ਕਿ ਪਾਣੀ ਪੀਣ ਨੂੰ ਲੈ ਕੇ ਆਪਾਂ ਸਾਰਾ ਦਿਨ ਚਰਚਾ ਕਰਦੇ ਹਾਂ ਵੀ ਕਿੰਨਾ ਪਾਣੀ ਪੀਵਾਂ, ਕਦੋਂ ਪਾਣੀ ਪੀਵਾਂ, ਕਿੰਨੇ ਗਲਾਸ ਪਾਣੀ ਪੀਣਾ ਚਾਹੀਦਾ?
ਜੀ। ਦੇਖੋ, ਜੇ ਪਾਣੀ ਦੀ ਗੱਲ ਕਰੀਏ, ਪਾਣੀ ਥੋੜ੍ਹਾ ਤੁਹਾਨੂੰ ਹਊਆ ਵੀ ਬਣਾਇਆ ਹੋਇਆ, ਤਾਂ ਦੂਸਰਾ ਸੱਚਾਈ ਵੀ ਇਹ ਆ ਕਿ ਪਾਣੀ ਸਾਡੇ ਸਰੀਰ 'ਚ 75, 70 ਤੋਂ ਤੁਸੀਂ 75% ਲਾ ਕੇ ਚੱਲੋ।
ਹੂੰ ਹੂੰ
ਮਤਲਬ ਇੱਕ ਚੀਜ਼ 100% ਆ, ਉਹਦੇ 'ਚੋਂ 70 ਤੋਂ 75% ਪਾਣੀ ਤੁਹਾਡਾ ਸਰੀਰ ਜਿਹੜਾ ਉਹ ਪਾਣੀ ਦੀ ਜ਼ਰੂਰਤ ਦੇ ਪਾਣੀ ਦੇ ਨਾਲ ਚੱਲਦਾ ਆ। ਤੇ ਪਾਣੀ ਹੀ ਸਾਡੇ ਸਰੀਰ ਦੇ ਵਿੱਚ ਇਹਦਾ ਤਾਪਮਾਨ ਸਹੀ ਰੱਖਦਾ ਹੈ।
ਹੂੰ
ਪਾਣੀ ਹੀ ਟਰਾਂਸਪੋਰਟੇਸ਼ਨ ਦਾ ਕੰਮ ਕਰਦਾ। ਟਰਾਂਸਪੋਰਟੇਸ਼ਨ ਭਾਵ ਕਿ ਜੋ ਤੁਸੀਂ ਖਾਂਦੇ ਆ ਉਹਨੂੰ ਤੁਹਾਡੇ ਬਲੱਡ ਫਲੋ ਤੱਕ ਘੁਮਾਉਂਦਾ ਆ।
ਹੂੰ ਹੂੰ
ਪਾਣੀ ਹੀ ਤੁਹਾਡੀ ਡਾਈਜੈਸ਼ਨ ਨੂੰ ਠੀਕ ਕਰਦਾ, ਪਾਣੀ ਹੀ ਤੁਹਾਡੇ ਬ੍ਰੇਨ, ਤੁਹਾਡੇ ਜੋੜਾਂ, ਤੁਹਾਡੀ ਸਕਿਨ ਤੱਕ ਹਰ ਇੱਕ ਅੰਗ 'ਚ ਪਾਣੀ ਦੀ ਪੂਰਨ ਮਹੱਤਤਾ ਆ।
ਹੂੰ ਪਾਣੀ ਦੀ ਫਿਰ ਜਦੋਂ ਆਪਾਂ ਗੱਲ ਕਰਦੇ ਹਾਂ, ਇਹਦੇ 'ਚ ਅੱਗੇ ਹੁਣ ਜਿੱਦਾਂ ਜਿੱਦਾਂ ਜਾਗਰੂਕਤਾ ਵਧੀ, ਬਹੁਤ ਸਾਰੇ ਡਾਈਟੀਸ਼ੀਅਨਸ ਆ ਗਏ, ਬਹੁਤ ਸਾਰੇ ਜਦੋਂ ਜਿਮ ਦੇ ਵਿੱਚ ਲੋਕ ਵਰਕਆਊਟ ਕਰਨ ਜਾਂਦੇ ਆ, ਟ੍ਰੇਨਰਸ ਆ ਜਿਹੜੇ, ਉਹਨਾਂ ਨੂੰ ਵੱਧ ਤੋਂ ਵੱਧ ਇਸ ਗੱਲ ਬਾਰੇ ਜਾਗਰੂਕ ਕਰਦੇ ਕਿ ਪਾਣੀ ਪੀਣਾ ਚਾਹੀਦਾ।
ਜੀ। ਜੀ। ਹੂੰ
ਹੁਣ ਲੋਕ ਫਿਰ ਇੱਥੇ ਆ ਕੇ ਇੱਕ ਸਵਾਲ ਕਰਦੇ ਆ ਵੀ ਪਾਣੀ ਮੀਨਸ ਸਾਦਾ ਪਾਣੀ, ਜਿਹੜਾ ਮੋਟਰ ਦਾ ਪਾਣੀ ਜਾਂ ਨਲਕੇ ਦਾ ਪਾਣੀ, ਕਿ ਕਿਹੜਾ ਪਾਣੀ?
ਹੂੰ ਹੂੰ ਦੇਖੋ, ਸਭ ਤੋਂ ਪਹਿਲਾਂ ਕੋਈ ਵੀ ਖਾਣ ਵਾਲਾ ਸੋਰਸ ਆ, ਉਹ ਚਾਹੇ ਪਾਣੀ ਆ, ਚਾਹੇ ਕੋਈ ਰੋਟੀ ਆ, ਚਾਹੇ ਕੋਈ ਵੀ ਫੂਡ ਆ, ਉਹ ਬੇਸਿਕਲੀ ਤੁਸੀਂ ਸ਼ੁਰੂ ਤੋਂ ਜਿੱਦਾਂ ਦਾ ਉਹਨੂੰ ਖਾ ਪੀ ਰਹੇ ਆ।
ਹੂੰ
ਮੰਨ ਲਓ ਹੁਣ ਜੇ ਤੁਸੀਂ ਬਚਪਨ ਤੋਂ ਸਾਦਾ ਪਾਣੀ, ਸਿੰਪਲ ਪਾਣੀ ਪੀ ਰਹੇ, ਤੁਸੀਂ ਉਹੋ ਹੀ ਪਾਣੀ ਪੀਓ।
ਹੂੰ ਹੂੰ
ਜੇ ਤੁਸੀਂ ਠੰਡਾ ਪਾਣੀ ਪੀਣ ਦੇ ਸ਼ੌਕੀਨ ਆ ਜਾਂ ਗਰਮ ਬੋਇਲ, ਜਿੱਦਾਂ ਤੁਹਾਨੂੰ ਮਾਂ ਪਿਓ ਨੇ ਪਾਲਣ ਪੋਸ਼ਣ ਦਿੱਤਾ, ਤੁਸੀਂ ਪਾਣੀ ਉੱਦਾਂ ਦਾ ਪੀਓ।
ਹੂੰ
ਹਾਂ, ਕਿਸੇ ਕਾਰਨ ਵਰਸ਼ ਤੁਹਾਡੇ ਕੋਲ ਸੋਰਸ ਹੈ ਨਹੀਂ ਗੇ ਜਾਂ ਤੁਸੀਂ ਘਰ ਤੋਂ ਬਾਹਰ ਰਹਿ ਰਹੇ ਆ, ਫਿਰ ਪਾਣੀ ਜਿਹੜਾ ਨਾਰਮਲ ਟੈਂਪਰੇਚਰ 'ਚ ਪੀਣਾ ਚਾਹੀਦਾ, ਨਾ ਉਹਨੂੰ ਜ਼ਿਆਦਾ ਠੰਡਾ ਕਰਨਾ ਚਾਹੀਦਾ, ਨਾ ਉਹਨੂੰ ਜ਼ਿਆਦਾ ਗਰਮ ਕਰਨਾ ਚਾਹੀਦਾ।
ਹੂੰ ਹੂੰ
ਪਾਣੀ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਤੁਸੀਂ ਰੂਟੀਨ ਦੇ ਵਿੱਚ ਪੀ ਸਕਦੇ ਹੋ।
ਇੱਕ ਆਪਾਂ ਕਹਿ ਦਿੰਦੇ ਕਿ ਜਦੋਂ ਅਗਰ ਅਸੀਂ ਕਹਿੰਦੇ ਹਾਂ ਕਿ ਸਾਡੇ ਸਰੀਰ ਦੀ ਤੰਦਰੁਸਤੀ ਲਈ, ਸਾਰੇ ਸਿਸਟਮ ਨੂੰ ਚਲਾਉਣ ਦੇ ਲਈ ਪਾਣੀ ਦਾ ਇੱਕ ਵੱਡਾ ਯੋਗਦਾਨ ਹੈ।
ਜੀ ਜੀ ਜੀ
ਫਿਰ ਜਦੋਂ ਗਰਮੀਆਂ ਆਉਂਦੀਆਂ, ਫਿਰ ਉਦੋਂ ਤਾਂ ਅਸੀਂ ਡੀਕ ਲਾ ਕੇ ਪਾਣੀ ਪੀ ਜਾਂਦੇ, ਰੁਕਦੇ ਵੀ ਨਹੀਂ ਆ ਲਗਾਤਾਰ। ਜੇ ਖੜੇ ਆ ਤੇ ਜੇ ਠੰਡਾ ਗਰਮ ਜੋ ਹੱਥ ਦੇ ਵਿੱਚ ਆਇਆ, ਉਸ ਟਾਈਮ ਪੀ ਲੈਣਾ। ਸਰਦੀਆਂ ਆਉਂਦੀਆਂ, ਅਸੀਂ ਉਹਦੇ ਨੇੜੇ ਨਹੀਂ ਜਾਂਦੇ। ਤੇ ਫਾਇਦੇ ਤੇ ਨੁਕਸਾਨ, ਅਗਰ ਪਾਣੀ ਘੱਟ ਪੀਂਦੇ ਆ ਜਾਂ ਅਗਰ ਜ਼ਿਆਦਾ ਵੀ ਪੀਂਦੇ ਆ, ਤੇ ਇਹਦੇ ਵੀ ਫਾਇਦੇ ਨੁਕਸਾਨ ਅਲੱਗ-ਅਲੱਗ ਆ।
ਦੇਖੋ, ਪਾਣੀ ਨਾਰਮਲੀ ਜਿਹੜਾ ਅਸੀਂ ਇੱਕ ਔਨ ਐਵਰੇਜ ਗੱਲ ਕਰੀਏ, ਇੱਕ ਆਮ ਬੰਦਾ ਆ ਜਿਹੜਾ ਨਾ ਤਾਂ ਕੋਈ ਜਿਮ ਜਾਂਦਾ, ਨਾ ਕੋਈ ਹਾਈ ਪ੍ਰੋਟੀਨ ਡਾਈਟ ਖਾਂਦਾ, ਔਨ ਐਵਰੇਜ ਉਹਨੂੰ ਬੇਸਿਕਲੀ 6 ਤੋਂ 8 ਗਲਾਸ, ਇੱਕ ਗਲਾਸ 250 ml ਦਾ ਹੁੰਦਾ ਤੇ ਕੋਈ ਵੀ ਮੌਸਮ ਹੋਵੇ, ਇੱਕ ਗਲਾਸ 250 ml ਦਾ ਹੁੰਦਾ, 250 ਜਾਂ 260 ਜਾਂ 240 ml ਦਾ, ਤੇ ਤੁਹਾਡੇ 4 ਗਲਾਸ 1 ਲੀਟਰ ਬਣੇ।
ਕੋਈ ਵੀ ਮੌਸਮ ਹੋਵੇ।
ਤੁਹਾਨੂੰ ਆਮ ਬੰਦੇ ਨੂੰ ਜਿਹੜਾ 1 ਤੋਂ 1.5 ਲੀਟਰ ਪਾਣੀ ਪੀਣਾ ਚਾਹੀਦਾ ਹੈ। ਹੁਣ ਜੇ ਤੁਸੀਂ ਹਾਈ ਪ੍ਰੋਟੀਨ ਲੈ ਰਹੇ ਆ, ਤੁਸੀਂ ਮੰਨ ਲਓ body weight according double protein ਲੈ ਰਹੇ, ਤਾਂ ਤੁਹਾਨੂੰ ਤਕਰੀਬਨ 2.5 ਤੋਂ 3 ਲੀਟਰ ਪਾਣੀ ਪੀਣਾ ਇਨਫ ਆ। ਹੁਣ ਜਦੋਂ 3 ਲੀਟਰ ਤੋਂ ਉੱਪਰ ਪਾਣੀ ਪੀਣਾ, ਉਹ ਇੱਕ ਤੁਹਾਨੂੰ ਡਾਕਟਰ ਵੱਲੋਂ ਰਿਕਮੈਂਡ ਕੀਤਾ ਜਾਂਦਾ ਆ। ਭਾਵ ਕਿ ਜਦੋਂ ਤੁਹਾਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਆ ਜਾਂ ਕਿਡਨੀਆਂ ਦੀ ਪ੍ਰੋਬਲਮ ਆ ਜਾਂ ਕੋਈ ਹੋਰ ਪ੍ਰੋਬਲਮ ਜਿਹਦੇ ਕਰਕੇ ਪਾਣੀ ਦੀ ਕਮੀ ਆ ਗਈ ਜਾਂ ਪਾਣੀ ਦੀ ਕਮੀ ਦੇ ਪਾਣੀ ਦੇ ਪੂਰਾ ਕਰਨ ਨਾਲੋਂ ਪ੍ਰੋਬਲਮ ਠੀਕ ਹੋਣੀ ਆ, ਉਸ ਟਾਈਮ ਤੁਸੀਂ 4 ਤੋਂ 5 ਲੀਟਰ ਤੱਕ ਪਾਣੀ ਪੀ ਸਕਦੇ, ਬਟ ਉਹ 15 ਦਿਨ ਜਾਂ 1 ਮਹੀਨੇ ਤੱਕ। ਔਨ ਐਵਰੇਜ ਪਾਣੀ, ਚਾਹੇ ਤੁਸੀਂ ਡਬਲ ਟ੍ਰਿਪਲ ਪ੍ਰੋਟੀਨ ਖਾਂਦੇ ਆ, ਔਨ ਐਵਰੇਜ ਪਾਣੀ ਜਿਹੜਾ ਹੈਗਾ ਉਹ ਤੁਹਾਡਾ 2 ਤੋਂ 3 ਲੀਟਰ ਹਾਈ ਪ੍ਰੋਟੀਨ ਤੱਕ ਵੀ। ਪਰ ਅਸੀਂ ਕਈ ਵਾਰੀ ਇਹ ਵੀ ਸੁਣਦੇ ਹਾਂ ਕਿ ਪਾਣੀ 10 ਕਿਲੋ ਪਿੱਛੇ 1 ਲੀਟਰ ਪੀਣਾ ਚਾਹੀਦਾ ਆ। ਇਹ ਜੇ ਮੰਨ ਲਓ ਹੁਣ ਭਾਰ ਮੇਰਾ 100 ਕਿਲੋ ਭਾਰ ਆ, ਤੇ ਫਿਰ ਮੈਂ 10 ਲੀਟਰ ਪਾਣੀ ਪੀਊਂਗਾ, ਤੇ ਜੇ ਮੈਂ 10 ਲੀਟਰ ਪਾਣੀ ਪੀਊਂਗਾ ਤਾਂ ਉਹਦਾ ਮੈਨੂੰ ਯੂਰਿਨ ਵੀ ਪਾਸ ਕਰਨਾ ਪਊਗਾ। ਤਾਂ ਉਸ ਪਾਣੀ ਪੀਣ ਤੋਂ ਇਲਾਵਾ ਮੈਂ ਪਹਿਲਾਂ ਤਾਂ ਪਾਣੀ ਪੀਣ ਤੇ ਰਹੂੰਗਾ, ਫਿਰ ਉਹਨੂੰ ਪਾਣੀ ਨੂੰ ਯੂਰਿਨ ਪਾਸ ਕਰਨ ਤੇ ਰਹੂੰਗਾ, ਤੇ ਉਸ ਤੋਂ ਬਾਅਦ ਮੈਂ ਖਾਣਾ ਕਿੱਥੇ ਖਾਊਂਗਾ?
ਤੁਹਾਡੇ ਯੂਰਨ ਵਾਲੀ ਗੱਲ ਤੋਂ ਮੇਰੇ ਹੋਰ ਗੱਲ ਧਿਆਨ ਦੇ ਵਿੱਚ ਆਈ। ਇਹ ਵੀ ਲੋਕਾਂ ਦੇ ਸਵਾਲ ਆਉਂਦੇ, ਜਦੋਂ ਅਸੀਂ ਆਪਣੇ ਚੈਨਲ ਦੇ ਉੱਤੇ ਵੀਡੀਓਜ਼ ਅਪਲੋਡ ਕਰਦੇ ਹਾਂ, ਇਹ ਵੀ ਸਵਾਲ ਆਉਂਦੇ ਆ ਕਿ ਲੋਕ ਇਹ ਗੱਲ ਸ਼ਾਇਦ ਮੰਨਣ ਤੋਂ ਇਨਕਾਰ ਹੋ ਜਾਂਦੇ ਕਿ ਮੈਂ ਪਾਣੀ ਜ਼ਿਆਦਾ ਪੀਤਾ, ਮੈਨੂੰ ਤਾਂ ਬਾਥਰੂਮ ਜ਼ਿਆਦਾ ਆ ਗਿਆ, ਯੂਰਨ ਤਾਂ ਪਾਸ ਹੋ ਗਿਆ। ਉਹ ਜ਼ਿਆਦਾ ਯੂਰਨ ਆਉਣ ਨੂੰ ਵੀ ਬਿਮਾਰੀ ਦਾ ਹਿੱਸਾ ਸਮਝਣ ਲੱਗ ਪੈਂਦੇ ਆ।
ਦੇਖੋ, ਜਿਹੜਾ ਯੂਰਿਨ ਜ਼ਿਆਦਾ ਆਉਣਾ, ਉਹਦਾ ਆਉਣ ਦਾ ਇੱਕੋ ਹੀ ਕਾਰਨ ਹੁੰਦਾ, ਤੁਹਾਡੀ ਬੋਡੀ ਚੋਂ ਪਾਣੀ ਬਾਹਰ ਆ ਰਿਹਾ। ਪਾਣੀ ਪੀਤਾ ਆ ਤਾਂ ਬਾਹਰ ਆਉਣਾ ਹੀ ਆ। ਕੋਈ ਵੀ ਫੂਡ ਖਾਦਾ, ਉਹਦਾ ਵੇਸਟ ਪ੍ਰੋਡਕਟ ਆਉਣਾ ਹੀ ਆ ਬਾਹਰ। ਇੰਜਨ ਸਟਾਰਟ ਹੋਇਆ, ਉਹਨੇ ਧੂਆਂ ਮਾਰਨਾ ਹੀ ਆ। ਪਾਣੀ ਕਦੀ ਵੀ ਤੁਹਾਡੀ ਬੋਡੀ ਚੋਂ ਇਲਾਵਾ ਕਿੱਥੋਂ ਆ ਜਾਊਗਾ ਬਾਹਰ ਵੀ? ਤੁਹਾਡੀ ਬੋਡੀ ਥੋੜੀ ਪਾਣੀ ਨੂੰ ਪ੍ਰੋਡਿਊਸ ਕਰ ਰਹੀ ਆ, ਤੁਸੀਂ ਉਹਨੂੰ ਪੀ ਰਹੇ ਆ ਤਾਂ ਉਹ ਬਾਹਰ ਆ ਰਿਹਾ ਆ। ਦੂਜਾ ਕਾਰਨ ਕਈ ਵਾਰੀ ਹੁੰਦਾ ਵੀ ਪਾਣੀ ਯੂਰਿਨ ਜ਼ਿਆਦਾ ਪਾਸ ਹੋਣ ਦਾ ਕਾਰਨ ਕਿ ਕਈ ਵਾਰੀ ਸਾਨੂੰ ਜਿੱਦਾਂ ਕੋਈ ਪ੍ਰੋਬਲਮ ਆ ਗਈ, ਜਾਂ ਡਾਇਬਟੀਜ਼ ਹੋ ਗਈ, ਸ਼ੂਗਰ ਦੇ ਲੱਛਣ ਹੋ ਗਏ, ਪਰ ਸ਼ੂਗਰ 'ਚ ਵੀ ਪਾਣੀ ਉਦੋਂ ਹੀ ਬਾਹਰ ਆਊਗਾ ਜੇ ਬੋਡੀ 'ਚ ਪਾਣੀ ਪੀਣਾ, ਅਸੀਂ ਇਹ ਦੇਖਦੇ ਹਾਂ ਕਿ ਪਾਣੀ ਪੀਤਾ, ਅਸੀਂ ਆਪਣਾ ਆਲਸਪੁਣਾ ਹੈ ਇਨਸਾਨ ਦਾ, ਇਹ ਆਲਸਪੁਣਾ ਹੈ ਲੋਕਾਂ ਦਾ, ਆਲਸਪੁਣਾ ਹੈ ਕਿ ਮੈਂ ਸਿਰਫ ਦਿਨ 'ਚ ਇੱਕ ਵਾਰੀ ਯੂਰਿਨ ਜਾਵਾਂ ਤੇ ਇੱਕ ਵਾਰੀ ਟਾਇਲਟ ਜਾਵਾਂ ਤੇ ਮੈਨੂੰ ਇਹਨੂੰ ਪਾਸ ਕਰਨ ਲਈ ਵੀ ਇੱਕ ਇੱਕ ਸਮਾਂ ਹੀ ਮਿਲੇ ਵੀ ਇੱਕ ਇੱਕ ਵਾਰੀ, ਪਰ ਮੈਂ ਆਪਣੀ ਬੋਡੀ 'ਚ ਕੋਈ ਬਿਮਾਰੀ ਨਾ ਲੱਗਣ ਦੇਵਾਂ, ਜੋ ਮੈਨੂੰ ਸੁਜੈਸਟ ਕੀਤਾ ਗਿਆ ਮੈਂ ਪੂਰਾ ਖਾਵਾਂ।
ਅੰਦਰ ਹੋਏਗਾ, ਬਿਲਕੁਲ ਸਹੀ।
ਪਰ ਇਦਾਂ ਕਦੀ ਨਹੀਂ ਹੁੰਦਾ। ਜਿੰਨਾ ਤੁਸੀਂ ਪਾਣੀ ਪੀਓਗੇ, ਮੰਨ ਲਓ ਤੁਸੀਂ 1 ਲੀਟਰ ਪਾਣੀ ਪੀਤਾ ਤੇ ਕਮ ਸੇ ਕਮ ਬੋਡੀ ਉਹਦੇ ਚੋਂ 500 ਤੋਂ 600 ml ਬਾਹਰ ਕੱਢਦੀ, 4 3 400 ml ਅੰਦਰ ਰਹਿ ਜਾਂਦਾ ਤੁਹਾਡੇ ਜੁਆਇੰਟ, ਤੁਹਾਡੀਆਂ ਹੱਡੀਆਂ, ਤੁਹਾਡੀ ਸਕਿਨ 'ਚ। ਪਰ ਜਿੰਨਾ ਕੁ ਪਾਣੀ ਤੁਸੀਂ ਪੀਤਾ, ਤੁਸੀਂ ਇਹ ਮੰਨ ਕੇ ਚੱਲੋ, ਇੱਕ ਬੇਸਿਕਲੀ ਆਈਡੀਆ, ਅੱਧਾ ਪਾਣੀ ਤੁਹਾਡੀ ਬਾਡੀ 'ਚੋਂ ਬਾਹਰ ਆਉਣਾ।
ਲੋਕ ਇਹ ਵੀ ਕਹਿ ਦਿੰਦੇ ਆ ਕਿ ਮੈਂ ਪਾਣੀ ਜੇ ਜ਼ਿਆਦਾ ਪੀਤਾ, ਮੈਨੂੰ ਡਾਕਟਰ ਨੇ ਸਲਾਹ ਦਿੱਤੀ ਸੀ ਵੀ ਜੇ ਤੇਰੀ ਇਨਫੈਕਸ਼ਨ ਤੂੰ ਅੰਦਰੋਂ ਕੱਢਣੀ ਹੈ ਤੇ ਤੂੰ ਪਾਣੀ ਜ਼ਿਆਦਾ ਪੀ। ਪਾਣੀ ਤਾਂ ਜ਼ਿਆਦਾ ਪੀ ਲਿਆ, ਪਰ ਉਹਦੇ ਨਾਲ ਫਿਰ ਹੁਣ ਮੈਨੂੰ ਅਫਰੇਵਾ ਰਹਿੰਦਾ, ਮੈਨੂੰ ਬਲੋਟਿੰਗ ਰਹਿੰਦੀ ਆ, ਤੇ ਹੁਣ ਮੈਨੂੰ ਕੀ ਕਰਨਾ ਚਾਹੀਦਾ? ਇਨਫੈਕਸ਼ਨ ਅੰਦਰ ਹੈ, ਪਾਣੀ ਪੀਵਾਂ ਕਿ ਨਾ ਪੀਵਾਂ?
ਦੇਖੋ, ਡਾਕਟਰ ਸਾਨੂੰ ਜਦੋਂ ਕੋਈ ਵੀ ਮੈਡੀਸਨ ਦੱਸਦਾ ਜਾਂ ਕੋਈ ਇਦਾਂ ਦਾ ਸੋਰਸ ਦੱਸਦਾ ਪਾਣੀ ਪੀਣਾ, ਉਹ ਇਹ ਨਹੀਂ ਕਹਿੰਦਾ ਕਿ ਇੱਕੋ ਵਾਰੀ 1 ਲੀਟਰ ਪੀ ਜਾ। ਉਹਨੇ ਨਾਲ ਇਹ ਵੀ ਕਿਹਾ ਹੁੰਦਾ ਆ ਵੀ ਥੋੜਾ ਥੋੜਾ ਸਿਪ ਸਿਪ ਕਰਕੇ, ਇੱਕ ਇੱਕ ਘੁੱਟ ਕਰਕੇ। ਦੂਜੀ ਗੱਲ, ਸਾਡਾ ਆਪਣਾ ਵੀ ਦਿਮਾਗ ਆ ਵੀ ਅਸੀਂ ਮੰਨ ਲਓ ਸਾਨੂੰ ਕੋਈ ਫਰੂਟ ਖਾਣ ਨੂੰ ਸਲਾਹ ਦਿੱਤੀ ਸੀਗੀ, ਪਰ ਉਹ ਅਸੀਂ ਆਪਣੀ ਭੁੱਖ ਦੇ ਹਿਸਾਬ ਨਾਲ ਖਾਣਾ ਹੈ ਨਾ। ਇਸੇ ਕਰਕੇ ਅਸੀਂ ਜਦੋਂ ਪਾਣੀ ਪੀਣਾ ਹੈ, ਉਹਨੂੰ ਅਸੀਂ ਆਪਣੀ ਕਿਸੇ ਦੀ ਬਾਡੀ 1 ਲੀਟਰ ਇੱਕ ਟਾਈਮ ਚੱਲ ਜਾਂਦੀ ਹੈ, ਡਿਪੈਂਡ ਆ ਬਾਡੀ ਟੂ ਬਾਡੀ। ਪਰ ਆਮ ਜਿਹੜੇ ਲੋਕ ਆ, ਉਹਨਾਂ ਦੀ ਬਾਡੀ 1 ਲੀਟਰ ਪਾਣੀ ਨਹੀਂ ਡਾਈਜੈਸਟ ਕਰ ਪਾਉਂਦੀ। ਤੁਹਾਨੂੰ ਉਦੋਂ ਕੀ ਕਰਨਾ ਹੈ? ਜੇ ਤਾਂ ਤੁਹਾਨੂੰ ਪਾਣੀ ਪੀ ਕੇ ਅਫਰੇਵਾ ਹੋ ਰਿਹਾ, ਤਾਂ ਤੁਸੀਂ ਛੋਟੇ ਘੁੱਟਾਂ 'ਚ ਉਹਨੂੰ ਪੀਣਾ ਹੈ। ਹਰ ਅੱਧੇ ਪੌਣੇ ਘੰਟੇ ਬਾਅਦ ਪਾਣੀ ਪੀਂਦੇ ਰਹੋ। ਜੇ ਮੰਨ ਲਓ ਤੁਹਾਨੂੰ ਡਾਕਟਰ ਨੇ 3 ਲੀਟਰ ਪਾਣੀ ਦੱਸਿਆ, ਤਾਂ ਤੁਸੀਂ ਕਹਿੰਦੇ ਮੈਂ 3 ਲੀਟਰ ਇੱਕੋ ਵਾਰੀ 'ਚ ਪੂਰਾ ਕਰ ਲਾਂ। ਜਦੋਂ ਉਹ 3 ਲੀਟਰ ਤੁਸੀਂ ਇੱਕ ਵਾਰੀ 'ਚ ਪੂਰਾ ਕਰੋਗੇ, ਕਿਡਨੀਆਂ ਕੋ ਪਾਣੀ ਅੰਦਰ ਨਹੀਂ ਰੱਖਿਆ ਜਾਣਾ, ਉਹਨੇ ਇੱਕਦਮ ਯੂਰਿਨ ਬਣਾ ਕੇ ਪਾਸ ਕਰ ਦੇਣਾ, ਜਾਂ ਤੁਹਾਡੇ ਬਲੋਟਿੰਗ ਹੋ ਜਾਣੀ ਜਾਂ ਤੁਹਾਨੂੰ ਵੋਮਟਿੰਗ ਆ ਜਾਣੀ।
ਅੱਛਾ, ਕਈ ਲੋਕ ਇਹ ਕਹਿੰਦੇ ਆ ਕਿ ਜੇ ਪਾਣੀ ਪੀਣਾ ਆ ਤੇ ਪਾਣੀ ਸਾਨੂੰ ਬਿਨਾਂ ਲੋੜ ਤੋਂ, ਬੋਡੀ ਮੰਗੇ ਨਾ ਮੰਗੇ, ਸਾਨੂੰ ਗਰਮੀ ਲੱਗੇ ਨਾ ਲੱਗੇ, ਸਾਡੇ ਬੁੱਲ ਸੁੱਕਣ, ਸਾਨੂੰ ਪੀਣਾ ਚਾਹੀਦਾ। ਦੂਜੇ ਪਾਸੇ ਇਹ ਕਿਹਾ ਜਾਂਦਾ ਕਿ ਅਗਰ ਜ਼ਰੂਰਤ ਹੈ, ਅਗਰ ਸਾਨੂੰ ਪਿਆਸ ਲੱਗਦੀ ਹੈ ਤਾਂ ਪਾਣੀ ਪੀਣਾ ਚਾਹੀਦਾ।
ਉਹਦਾ ਰੀਜ਼ਨ ਕੀ ਆ? ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈ, ਅਗਰ ਪਿਆਸ ਲੱਗਦੀ, ਉਹ ਕਦੋਂ ਪੀਣਾ, ਇੱਕ ਆਮ ਬੰਦੇ ਦੀ ਗੱਲ ਆ ਵੀ ਜਿਹੜਾ ਬੰਦਾ ਬੇਸਿਕ ਫੂਡ ਖਾ ਰਿਹਾ, high protein, high diet, carbohydrate, vitamin, mineral ਨਹੀਂ ਲੈ ਰਿਹਾ, ਉਹਦੇ ਲਈ ਠੀਕ ਆ। ਪਰ ਜਿਹੜੇ ਬੰਦੇ ਨੂੰ ਪਾਣੀ ਜ਼ਿਆਦਾ ਪੀਣ ਦੀ ਸਲਾਹ ਦਿੱਤੀ ਜਾਂਦੀ, ਕਿਤੇ ਨਾ ਕਿਤੇ ਜਾਂ ਉਹਨੂੰ ਕੋਈ ਡਿਜ਼ੀਜ਼ ਹੁੰਦੀ ਆ, ਉਹਦੀ ਬੋਡੀ 'ਚੋਂ ਕੋਈ ਇਨਫੈਕਸ਼ਨ ਬਾਹਰ ਕੱਢਣੀ ਹੁੰਦੀ, ਜਾਂ ਉਹ ਫੂਡ ਪ੍ਰੋਟੀਨ ਰਿਲੇਟਡ ਜ਼ਿਆਦਾ ਖਾ ਰਿਹਾ, ਉਦੋਂ ਤੁਹਾਨੂੰ ਉਹਨੂੰ ਯੂਰਿਨ ਪਾਸ ਕਰਕੇ ਬਾਹਰ ਕੱਢਣਾ ਪੈਣਾ।
ਇੱਥੇ ਸਾਡੇ ਲੋਕਾਂ ਦੇ ਵਿੱਚ ਇੱਕ ਮੈਂ ਇਹੀ ਕਹੂੰਗੀ ਕਿ ਸਿਹਤ ਨੂੰ ਲੈ ਕੇ ਬਹੁਤ ਵੱਡਾ ਇੱਕ ਜਾਗਰੂਕਤਾ ਦਾ, ਅਵੇਅਰਨੈਸ ਦਾ ਗੈਪ ਹੈ। ਮੰਨ ਲਓ ਘਰ ਦੇ ਵਿੱਚ ਚਾਰ ਜੀ ਆ, ਉਹਦੇ ਵਿੱਚੋਂ ਇੱਕ ਨੂੰ ਕਿਸੇ ਨੂੰ ਕੋਈ ਦਿੱਕਤ ਹੈ, ਉਹਨੂੰ ਡਾਕਟਰ ਨੇ ਸੁਜੈਸਟ ਕਰਤਾ ਵੀ ਤੈਨੂੰ ਪਾਣੀ ਜ਼ਿਆਦਾ ਪੀਣਾ ਚਾਹੀਦਾ। ਉਹਦੇ ਬਿਨਾਂ ਸਰੀਰ ਨੂੰ ਸਮਝਿਆ ਜਿਹੜੇ ਬਾਕੀ ਦੇ ਤਿੰਨ ਆ, ਉਹ ਵੀ ਬਦੋ ਬਦੀ ਸਿੱਟੀ ਜਾਂਦੇ ਪਾਣੀ ਅੰਦਰ।
ਉਹੀ ਨਾ, ਅਸੀਂ ਪ੍ਰੋਡਕਟ ਦੀ ਇੰਪੋਰਟੈਂਸ, ਜ਼ਰੂਰਤ ਨਹੀਂ ਸਮਝਦੇ। ਉਦਾਹਰਨ ਦੇ ਤੌਰ ਤੇ ਮੇਰੇ ਗੁਆਂਢੀ ਨੇ ਜੇ 20 ਲੱਖ ਦੀ ਕਾਰ ਲਈ, ਤਾਂ ਮੈਂ ਗੁੱਸੇ 'ਚ ਆ ਕੇ, ਜੋਸ਼ 'ਚ ਆ ਕੇ ਉਹ ਚੀਜ਼ ਲੈਣੀ ਆ, ਕੀ ਪਤਾ ਮੇਰਾ 2 ਲੱਖ ਦੀ ਕਾਰ ਨਾਲ ਸਰਦਾ ਸੀ। ਹੁਣ ਇਦਾਂ ਹੀ ਸਾਡੇ ਪਰਿਵਾਰਕ ਮੈਂਬਰ ਆ ਜਾਂ ਮੰਨ ਲਓ ਕਿਸੇ ਪਰਿਵਾਰ 'ਚ ਇੱਕ ਸਪੋਰਟਸਮੈਨ ਆ, ਹੁਣ ਸਪੋਰਟਸਮੈਨ ਦੀ ਪਾਣੀ ਪੀਣ ਦੀ ਰਿਕੁਆਇਰਮੈਂਟ ਅਲੱਗ ਆ, ਉਹਨੇ ਵਰਕਆਊਟ ਵੀ ਕਰਨਾ, ਉਹਨੇ ਡਾਈਟ ਵੀ ਖਾਣੀ। ਇਦਾਂ ਹੀ ਉਹ ਬਾਕੀ ਜਿਹੜੇ ਪਰਿਵਾਰਕ ਮੈਂਬਰ ਆ, ਉਹ ਉਹਨੂੰ ਦੇਖ ਕੇ ਫੋਲੋ ਕਰਦੇ, ਪਰ ਉਦਾਂ ਦੀ ਨਾ ਤਾਂ ਡਾਈਟ ਖਾਂਦੇ ਆ, ਨਾ ਹੀ ਉਦਾਂ ਦਾ ਕੋਈ ਵਰਕਆਊਟ ਫਿਰ ਅਸੀਂ ਸਾਨੂੰ ਉਹ ਫੋਲੋ ਹੀ ਨਹੀਂ ਕਰਨਾ ਚਾਹੀਦਾ।
ਕਰਦੇ। ਉਹਦਾ ਹੈ ਹੀ ਨਹੀਂ ਉਹਨਾਂ ਦਾ।
ਸਾਨੂੰ ਸਿਰਫ ਹੁਣ ਅੱਜ ਕੱਲ ਸੋਸ਼ਲ ਮੀਡੀਆ ਤੇ ਆ ਬਾਡੀ ਬਿਲਡਰ ਦੱਸ ਰਿਹਾ ਕਿ ਤੁਸੀਂ 1 ਲੀਟਰ ਪਾਣੀ ਪੀਓ, ਕੋਈ ਕਹਿੰਦਾ 4 ਲੀਟਰ ਪੀਓ, ਕੋਈ ਕਹਿੰਦਾ 6 ਲੀਟਰ ਪੀਓ, ਪਰ ਉਹ ਨਾਲ ਇਹ ਕਦੀ ਨਹੀਂ ਦੱਸਦਾ ਵੀ ਪੀਣਾ ਕਿੰਨੇ ਆ।
ਪ੍ਰੋਡਕਟ ਤਾਂ ਮਾਰਕੀਟ 'ਚ ਆ ਗਿਆ। ਹੁਣ ਅਸੀਂ ਸ਼ਰਟ ਹਾਂ, ਹੁਣ ਅਸੀਂ ਸ਼ਰਟ ਲੈਣ ਜਾਂਦੇ ਮੰਨ ਲਓ, ਹੁਣ ਸ਼ਰਟ ਹਰ ਇੱਕ ਰੰਗ ਮੇਰੇ ਲਈ ਥੋੜੀ ਸੂਟ ਕਰਦਾ।
ਖਾਣ ਵਾਲੇ ਕੌਣ ਹੈ ਉੱਥੇ?
ਅਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਸ਼ਰਟ ਲੈਂਦੇ ਨਾ, ਅਸੀਂ ਕੱਪੜਾ ਕੋਈ ਲੈਂਦੇ, ਉੱਥੇ ਵੀ ਸਾਨੂੰ ਇਹ ਦੱਸਿਆ ਜਾਂਦਾ। ਹੁਣ ਅਸੀਂ ਮੇਲ ਫੀਮੇਲ ਆ ਮੰਨ ਲਓ, ਤੇ ਮੇਲ ਜਿਹੜਾ ਫੀਮੇਲ ਵਾਲੀ ਸ਼ਰਟ ਨਹੀਂ ਪਾ ਸਕਦਾ। ਹੁਣ ਜੇ ਮੁੰਡਿਆਂ ਨੂੰ ਕਹੀਏ ਪਿੰਕ ਕਲਰ ਦੀ ਸ਼ਰਟ ਪਾ ਲਾ, ਨਹੀਂ ਪਾਉਂਦੇ, ਉਹਨਾਂ ਨੂੰ ਪਤਾ ਆ। ਇੱਥੇ ਉਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਉਹ ਉਹ ਚੀਜ਼ ਫੋਲੋ ਕਰਕੇ ਆਪਣੇ ਆਪ ਨੂੰ ਉਦਾਂ ਦਾ ਫਿੱਟ ਬਣਾਉਣਾ ਚਾਹੁੰਦੇ ਵੀ ਸ਼ਾਇਦ ਅਸੀਂ ਪਾਣੀ ਪੀਣ ਨਾਲ ਹੀ ਫਿੱਟ ਹੋ
ਇੱਕ ਤੁਸੀਂ ਵਿੱਚ ਜਿਹੜੀ ਗੱਲ ਕੀਤੀ, ਉਹ ਬੜਾ ਇੱਕ ਗੱਲ ਉਹ ਚੋਂ ਵੀ ਬੜੀ ਵਾਜਬ ਨਿਕਲ ਕੇ ਆਉਂਦੀ ਕਿ ਅਗਰ ਮੇਲ ਤੇ ਫੀਮੇਲ ਦੀ ਆਪਾਂ ਗੱਲ ਕਰੀਏ ਕਿ ਉਹਨਾਂ ਲਈ ਵੀ ਪਾਣੀ ਪੀਣ ਦੀ ਕੋਈ ਮਾਤਰਾ ਅਲੱਗ-ਅਲੱਗ ਨਿਰਧਾਰਤ ਹੈ? ਕਿਉਂਕਿ ਜਦੋਂ ਡਾਕਟਰ ਕੋਲ ਦਵਾਈ ਲੈਣ ਜਾਂਦੇ ਨਾ, ਖਾਸ ਕਰਕੇ ਜਦੋਂ ਬੰਦੇ ਤੇ ਜਨਾਨੀਆਂ ਬੈਠੇ ਹੁੰਦੇ, ਉਹ ਪੁੱਛਦੇ ਜੀ ਮੈਂ ਕਿੰਨਾ ਪੀਣਾ?
ਉਹ ਬੇਸਿਕ ਫੂਡ ਜਿਹੜਾ ਨਾ, ਉਹ ਕਿਸੇ ਲਈ ਅਲੱਗ ਨਹੀਂ ਹੈਗਾ। ਹਾਂ, ਪ੍ਰੋਟੀਨ, ਵਿਟਾਮਿਨ, ਮਿਨਰਲ, ਕਾਰਬਸ ਉਹ ਤੁਸੀਂ ਅਲੱਗ-ਅਲੱਗ ਲੈ ਸਕਦੇ ਆ। ਮੰਨ ਲਓ ਜੇ ਤੁਸੀਂ ਪ੍ਰੋਟੀਨ ਲੈਣਾ, ਫੀਮੇਲ ਨੇ ਬੇਸਿਕ ਪ੍ਰੋਟੀਨ ਜਿਹੜਾ ਬਿਨਾਂ ਜਿਮ ਤੋਂ ਲੜਕੀਆਂ 20 ਤੋਂ 30 ਗ੍ਰਾਮ ਲੈਂਦੀਆਂ ਤੇ ਲੜਕੇ 30 ਤੋਂ 40 ਗ੍ਰਾਮ। ਪਰ ਪਾਣੀ ਦੀ ਜਿਹੜੀ ਮਹੱਤਤਾ ਆ, ਦੋਨਾਂ ਲਈ ਸੇਮ ਆ। ਦੂਜੀ ਤੇ ਇੰਪੋਰਟੈਂਟ ਚੀਜ਼, ਜਿੰਨਾ ਖਾਣਾ ਆਦਮੀ ਖਾ ਸਕਦਾ, ਜਿੰਨਾ ਪਾਣੀ ਆਦਮੀ ਪੀ ਸਕਦਾ, ਓਨਾ ਔਰਤ ਨਹੀਂ ਪੀ ਸਕਦੀ। ਕੁਦਰਤੀ ਹੀ ਇਹ ਚੀਜ਼ ਆ। ਤਾਂ ਲੇਡੀਜ਼ ਨੂੰ ਕੋਈ ਇੱਦਾਂ ਦੀ ਸਪੈਸ਼ਲੀ ਕੋਈ ਨਹੀਂ ਹੈਗੀ। ਹਾਂ, ਆਪਣੇ ਹਿਸਾਬ ਨਾਲ, ਜ਼ਰੂਰਤ ਦੇ ਹਿਸਾਬ ਨਾਲ ਉਹ ਪਾਣੀ ਪੀਣ।
ਅੱਛਾ, ਪਾਣੀ ਪੀਣ ਦਾ ਜਦੋਂ ਅਸੀਂ ਘਰ ਦੇ ਵਿੱਚ ਵੀ ਕਿਸੇ ਨੂੰ ਕਹਿ ਦਿੰਦੇ ਆ ਵੀ ਡਾਕਟਰ ਕਹਿੰਦਾ ਵੱਧ ਤੋਂ ਵੱਧ ਪਾਣੀ ਪੀਆ ਕਰੋ ਨਾ, ਉਦੋਂ ਸਾਡੇ ਘਰ ਦੇ ਵਿੱਚ ਅੱਜ ਕੱਲ੍ਹ ਅਸੀਂ ਹਰ ਘਰ ਦੇ ਵਿੱਚ ਆਪ ਹੀ ਵੈਦ, ਆਪ ਹੀ ਡਾਕਟਰ, ਸਭ ਕੁਝ ਹੀ ਬਣੇ ਹੋਏ ਆ। ਅਸੀਂ ਕੀ ਕਰਦੇ ਆ, ਪਾਣੀ ਲੈਂਦੇ ਆ, ਉਹਦੇ 'ਚ ਮਿੱਠਾ ਘੋਲਿਆ, ਨਿੰਬੂ ਸੁੱਟਿਆ ਤੇ ਜਾਂ ਹੀ ਰੂਹ ਅਫਜ਼ਾ ਲਿਆਂਦਾ, ਉਹ 'ਚ ਮਿੱਠਾ ਪਾਇਆ, ਹੋਰ ਰੱਖ ਕੇ ਫਲੇਵਰਡ ਕਰ ਲਿਆ, ਕਹਿੰਦਾ ਪਾਣੀ ਪੀਤਾ ਅਸੀਂ। ਹੁਣ ਉਹ ਪਾਣੀ ਤੇ ਸਿੰਪਲ ਪਾਣੀ ਗਿਣਿਆ ਜਾਊਗਾ?
ਸਵਾਲ ਇਹ ਆ ਕਿ ਜੇ ਅਸੀਂ ਮੰਨ ਲਓ ਲਿਕੁਇਡ ਕੋਈ ਵੀ ਲੈਂਦੇ ਆ, ਕਿ ਉਹ ਪਾਣੀ 'ਚ ਹੀ ਗਿਣਿਆ ਜਾਂਦਾ?
ਮਤਲਬ ਜੇ ਅਸੀਂ ਕਿਸੇ ਲਿਕੁਇਡ ਦਾ, ਸਿੰਪਲ ਪਾਣੀ ਦਾ ਫਲੇਵਰ ਚੇਂਜ ਕਰਕੇ ਉਹਨੂੰ ਪੀਂਦੇ ਤਾਂ ਲਿਕੁਇਡ ਉਹ ਪਾਣੀ ਗਿਣਿਆ ਜਾਊਗਾ ਫਿਰ?
ਨਹੀਂ, ਹੁਣ ਅਸੀਂ ਮੰਨ ਲਓ ਭਾਸ਼ਾ ਬੋਲਦੇ, ਜਦੋਂ ਅਸੀਂ ਭਾਸ਼ਾ ਬੋਲਦੇ ਆ, ਉਹਦੇ ਵਿੱਚ ਅਸੀਂ ਜੇ ਪੰਜਾਬੀ ਬੋਲਾਂਗੇ, ਪੰਜਾਬੀ ਹੀ ਉਹਦਾ ਅੱਗੇ ਆਨਸਰ ਹੋਣਾ ਚਾਹੀਦਾ ਨਾ, ਉਦਾਂ ਹੀ ਹੁੰਦਾ। ਹੁਣ ਜੇ ਅਸੀਂ ਪਾਣੀ ਪੀ ਰਹੇ ਹਾਂ ਤਾਂ ਪਾਣੀ ਸਿੰਪਲ ਪਾਣੀ ਹੋਣਾ ਚਾਹੀਦਾ ਹੈ। ਨਾ ਉਹਦੇ 'ਚ ਨਮਕ ਹੋਣਾ ਚਾਹੀਦਾ ਹੈ, ਨਾ ਹੀ ਉਹਦੇ ਵਿੱਚ ਕੋਈ ਮਿੱਠਾ ਹੋਣਾ ਚਾਹੀਦਾ, ਨਾ ਹੀ ਕੋਈ ਰੂਹ ਅਫਜ਼ਾ, ਨਾ ਕੋਈ ਵੀ ਚੀਜ਼। ਜਦੋਂ ਤੁਸੀਂ ਪਾਣੀ ਦੇ ਵਿੱਚ ਕੋਈ ਅਦਰ ਫੂਡ, ਅਦਰ ਇਨਗਰੀਡੀਐਂਟ ਮਿਲਾਇਆ, ਉਹਦਾ ਫਾਰਮੂਲਾ ਚੇਂਜ ਹੋਣਾ। ਪਾਣੀ ਦਾ ਫਾਰਮੂਲਾ H2O ਆ। ਤੁਸੀਂ ਉਸ ਫਾਰਮੂਲੇ ਨੂੰ ਚੇਂਜ ਕਰਤਾ, ਉਹਦੇ ਜਿਹੜੇ ਰਿਜ਼ਲਟ ਆ, ਸਾਈਡ ਇਫੈਕਟ ਆ, ਬੈਨੀਫਿਟ, ਉਹ ਵੀ ਚੇਂਜ ਹੋਣੇ। ਪਰ ਤੁਹਾਨੂੰ ਜਿਹੜਾ ਕਾਊਂਟ ਕਰਨਾ ਹੈ, ਜੋ ਤੁਹਾਨੂੰ ਪਾਣੀ ਰਿਕਮੈਂਡ ਕੀਤਾ ਗਿਆ ਜਾਂ ਤੁਸੀਂ ਪਾਣੀ ਪੀਣਾ ਚਾਹੁੰਦੇ, ਸਿਰਫ ਸਿੰਪਲ ਪਾਣੀ ਉਹ ਤੁਹਾਡੇ ਲਈ ਰਿਕਮੈਂਡਡ ਆ। ਜੇ 1 ਲੀਟਰ ਜਾਂ 2 ਲੀਟਰ ਉਹ ਹੀ ਪੀਣਾ। ਇਹ ਨਹੀਂ ਕਿ ਤੁਸੀਂ ਚਾਹ ਵੀ ਉਹਨੂੰ ਪਾਣੀ ਚ ਗਿਣੀ ਜਾਓ, ਉਹ ਵੀ ਲਿਕੁਇਡ ਹੀ ਆ। ਹੁਣ ਕਿਸੇ ਨੇ ਪ੍ਰੋਟੀਨ ਸ਼ੇਕ ਪੀਤਾ, ਉਹ ਵੀ ਉਹਨੂੰ ਪਾਣੀ ਚ ਗਿਣੀ ਜਾਵੇ।
ਤੇ ਜੇ ਆਪਾਂ ਲੱਸੀ ਜਾਂ ਦੇਸੀ ਆਪਾਂ ਲੱਸੀ ਦੀ ਗੱਲ ਕਰਦੇ ਕਿ ਉਹਨੂੰ ਲਿਕੁਇਡ ਚ ਗਿਣਾਂਗੇ, ਪਾਣੀ ਚ ਗਿਣਾਂਗੇ ਆਪਾਂ?
ਉਹਨੂੰ ਲਿਕੁਇਡ ਚ ਗਿਣਾਂਗੇ। ਲੱਸੀ ਫਾਇਦੇਮੰਦ ਆ, ਬਟ ਉਹ ਕਹਿ ਲਓ ਕਿ ਇੱਕੋ ਸਕੂਲ ਦੇ ਵਿੱਚ ਪੜ੍ਹਾਈ ਜਾਣ ਵਾਲੀਆਂ ਅਲੱਗ-ਅਲੱਗ ਜਮਾਤਾਂ ਆ, ਅਲੱਗ-ਅਲੱਗ ਕਲਾਸਾਂ ਆ। ਲੱਸੀ ਆਪਣੀ ਜਗ੍ਹਾ ਹੈ ਤੇ ਪਾਣੀ ਆਪਣੀ ਜਗ੍ਹਾ। ਸਿਰਫ ਤੁਸੀਂ ਇਹ ਦੇਖਣਾ, ਪਾਣੀ ਨੂੰ ਜੇ ਅਸੀਂ ਦੇਖਣਾ ਤੁਹਾਨੂੰ ਬਾਡੀ ਦੀ ਸਫਾਈ ਲਈ, ਬਾਡੀ ਦੇ ਵਿੱਚ ਟਰਾਂਸਪੋਰਟੇਸ਼ਨ ਦਾ ਕੰਮ ਕਰਨ ਲਈ, ਬਾਡੀ ਦੀ ਗੰਦਗੀ ਬਾਹਰ ਕੱਢਣ ਲਈ। ਜੇ ਅਸੀਂ ਲੱਸੀ ਦੀ ਗੱਲ ਕਰੀਏ ਤਾਂ ਲੱਸੀ ਜਿਹੜੀ ਹੈਗੀ ਆ, ਉਹ ਆਪਣੀ ਜਗ੍ਹਾ ਇੱਕ ਠੰਡੀ ਤਸੀਰ ਵਾਲਾ ਪ੍ਰੋਡਕਟ ਆ।
ਕਈ ਲੋਕ ਕਹਿੰਦੇ ਕਿ ਸੌਣ ਤੋਂ ਪਹਿਲਾਂ ਪਾਣੀ ਜ਼ਰੂਰ ਪੀਣਾ ਚਾਹੀਦਾ।
ਉਹਦੇ ਨਾਲ ਜਿਹੜਾ ਸਾਨੂੰ ਹਾਰਟ ਅਟੈਕ ਆ ਜਾਂ ਇਦਾਂ ਦਾ, ਜਾਂ ਨੀਂਦ ਬਹੁਤ ਵਧੀਆ ਆਉਂਦੀ ਆ, ਹਾਰਟ ਅਟੈਕ। ਪਰ ਦੂਜੇ ਪਾਸੇ ਕੁਝ ਲੋਕ ਇਹ ਕਹਿੰਦੇ ਆ ਕਿ ਸੌਣ ਲੱਗਿਆ ਪਾਣੀ ਪੀਣਾ ਨਹੀਂ ਚਾਹੀਦਾ, ਉਹ ਮਾੜਾ ਆ।
ਦੇਖੋ, ਉਹਦੇ ਦੋ ਕਾਰਨ ਆ। ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ, ਸੌਣ ਲੱਗਿਆ ਪਾਣੀ ਘੱਟ ਪੀਣਾ ਚਾਹੀਦਾ ਹੈ। ਸੱਚਾਈ ਕੀ ਹੈ, ਰੀਜ਼ਨ ਕੀ ਹੈ, ਕਾਮਨ ਕਾਮਨ ਸੈਂਸ ਹੈ। ਜੋ ਤੁਸੀਂ ਸੌਣ ਲੱਗਿਆ ਪਾਣੀ ਪੀਓਗੇ ਤਾਂ ਤੁਹਾਨੂੰ ਉਸ ਤੋਂ ਘੰਟੇ ਡੇਢ 2 ਘੰਟੇ ਬਾਅਦ ਵਾਸ਼ਰੂਮ ਜਾਣਾ ਪਊਗਾ, ਤੇ ਜੋ ਵਾਸ਼ਰੂਮ ਜਾਓਗੇ ਤੁਹਾਡੀ ਨੀਂਦ ਖਰਾਬ ਹੋਊਗੀ। ਜਦੋਂ ਨੀਂਦ ਖਰਾਬ ਹੁੰਦੀ ਹੈ, ਫਿਰ ਅਸੀਂ ਰਿਲੈਕਸ ਨਹੀਂ ਹੋ ਪਾਉਂਦੇ, ਸਾਰਾ ਦਿਨ ਸੁਭਾਅ ਚਿੜਚਿੜਾ ਰਹੂਗਾ। ਜੇ ਪਾਣੀ ਪੀਣਾ ਆ, ਬਲੱਡ digestion, blood pressure, ਹਾਰਟ ਅਟੈਕ, ਉਹਦੇ ਲਈ ਪਾਣੀ ਤੁਸੀਂ ਜਿਹੜਾ ਹੈਗਾ ਤਕਰੀਬਨ ਸੌਣ ਤੋਂ 1 ਤੋਂ 1.5 ਘੰਟਾ ਪਹਿਲਾਂ, 1 ਘੰਟਾ ਪਹਿਲਾਂ ਪੀ ਲਓ, ਤਾਂ ਕਿ ਤੁਹਾਨੂੰ ਯੂਰਿਨ ਪਾਸ ਹੋਏ, ਤੁਹਾਡੀ ਨੀਂਦ ਨਾ ਡਿਸਟਰਬ ਹੋਵੇ।
ਡਾਈਜੈਸ਼ਨ ਜਿਹੜੀ ਆ ਉਹ ਠੀਕ ਰਵੇ ਜਾਂ heart attack ਨਾ ਹੋਵੇ।
ਹਾਂ, ਜੇ ਤੁਸੀਂ ਨੀਂਦ ਨੂੰ ਨਹੀਂ ਡਿਸਟਰਬ ਕਰਨਾ ਮੰਨਦੇ ਵੀ ਕੋਈ ਗੱਲ ਨਹੀਂ, ਮੈਂ ਨੀਂਦ ਆਪਣੀ ਪੂਰੀ ਕਰ ਲੂੰਗਾ, ਫਿਰ ਪੀ ਵੀ ਜਾਓ, ਫਿਰ ਚਾਹੇ ਉੱਠ ਕੇ ਵਿੱਚੋਂ ਪੀ ਵੀ ਜਾਓ, ਤੁਹਾਡੀ ਆਪਣੀ ਆਪਣੀ ਪਰਸਨਲ ਚੋਇਸ।
ਮਤਲਬ ਇਦਾਂ ਦਾ ਕੁਝ ਰੂਲ ਨਹੀਂ ਹੈਗਾ ਇਦਾਂ ਦਾ ਕੋਈ?
ਰੂਲ ਨਹੀਂ, ਸਿਰਫ ਨੀਂਦ ਖਰਾਬ ਹੁੰਦੀ ਆ, ਹੋਰ ਕੁਝ ਨਹੀਂ ਹੁੰਦਾ।
ਅਗਰ ਅਸੀਂ ਆਪਣੇ ਦਾਦੇ ਦਾਦੀਆਂ ਨੂੰ ਦੇਖੀਏ ਹਨਾ, ਜਾਂ ਆਪਾਂ ਆਪਣੀ ਪੀੜ੍ਹੀ ਨੂੰ, ਮਾਪਿਓ ਨੂੰ ਦੇਖ ਲਈਏ, ਰੋਟੀ ਖਾਂਦੇ ਸੀਗੇ, ਰੋਟੀ ਖਾਧੀ, ਜਦੋਂ ਪਿਆਸ ਲੱਗੀ ਰੂਟੀਨ 'ਚ ਲੋਕ ਪਾਣੀ ਪੀ ਲੈਂਦੇ ਸੀਗੇ। ਹੁਣ ਪਾਣੀ ਪੀਣ ਲੱਗਿਆਂ ਦੀ ਗਿਣਤੀ ਮਿਣਤੀ ਆ ਵੀ ਰੋਟੀ ਤੋਂ ਅੱਧਾ ਘੰਟਾ ਪਹਿਲਾਂ ਪੀਣਾ, ਬਾਅਦ ਚ ਅੱਧਾ ਘੰਟਾ ਪਹਿਲਾਂ ਪੀਣਾ।
ਉਹਦਾ ਰੀਜ਼ਨ ਸਭ ਤੋਂ ਵੱਡਾ ਸੋਸ਼ਲ ਮੀਡੀਆ ਹੈ ਵੀ ਅਸੀਂ ਆਪਣੇ ਆਪ ਨੂੰ ਫਿਟ ਰੱਖਣਾ ਚਾਹੁੰਦੇ ਆ। ਸੋਸ਼ਲ ਮੀਡੀਆ ਤੇ ਅਸੀਂ ਅੱਜ ਦੇਖਿਆ ਕਿ ਮੰਨ ਲਓ ਪਾਣੀ ਦੀ ਵੀਡੀਓ ਆ ਗਈ, ਇੱਕ ਬੰਦਾ ਕਹਿ ਰਿਹਾ ਪਾਣੀ ਗਰਮ ਪੀਣਾ, ਫਿਰ ਸਕਰੋਲ ਕੀਤਾ ਉਹ ਕਹਿੰਦਾ ਠੰਡਾ ਪੀਣਾ, ਦੂਜਾ ਕਹਿੰਦਾ ਪਾਣੀ 1 ਘੰਟਾ ਬਾਅਦ ਪੀਣਾ, ਤੀਜਾ ਕਹਿੰਦਾ ਪਾਣੀ ਤੁਸੀਂ ਪੀਣਾ ਹੀ ਨਹੀਂ, ਵੀ ਤੁਸੀਂ ਪਾਣੀ ਦੀ ਮਾਤਰਾ ਹੀ ਘਟਾ ਦਿਓ।
ਪਾਣੀ ਸਿੰਪਲ ਹੀ ਨਾ ਸਿੰਪਲ ਪੀਓ ਹੀ ਨਾ।
ਉੱਥੇ ਦੇਖੋ, ਉਹ ਪੰਜਾਬੀ 'ਚ ਉਹੀ ਗੱਲ, ਜਿੰਨੇ ਮੂੰਹ ਉਨੀਆਂ ਗੱਲਾਂ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਤੁਸੀਂ ਬਚਪਨ ਤੋਂ ਕਿੱਦਾਂ ਪਾਣੀ ਪੀਂਦੇ ਆਏ ਆ, ਤੁਹਾਡੀ ਖੁਦ ਦੀ ਰਿਕੁਆਇਰਮੈਂਟ ਕੀ ਆ। ਸੋਰਸਿਸ ਚੇਂਜ ਹੋ ਜਾਣਗੇ। ਮੰਨ ਲਓ ਜੇ ਮੈਂ ਪਿੰਡ ਰਹਿੰਦਾ ਸੀ, ਮੈਂ ਨਲਕੇ ਦਾ ਪਾਣੀ ਪੀਂਦਾ ਸੀ, ਮੈਂ ਇੰਡੀਆ ਤੋਂ ਬਾਹਰ ਚਲੇ ਗਿਆ, ਨਲਕਾ ਨਹੀਂ ਹੈਗਾ, ਪਰ ਪਾਣੀ ਤਾਂ ਮੈਨੂੰ ਮਿਲਦਾ ਹੈ ਨਾ। ਪਾਣੀ ਦੀ ਮੈਂ ਕੁਆਂਟੀਟੀ ਕਿੰਨੀ ਪੀ ਰਿਹਾ ਸੀ, ਕਦੋਂ ਪੀ ਰਿਹਾ ਸੀ, ਰੋਟੀ ਖਾਣ ਤੋਂ ਬਾਅਦ ਚ ਪੀ ਰਿਹਾ ਸੀ, ਪਹਿਲਾਂ ਪੀ ਰਿਹਾ ਸੀ, ਮੈਂ ਆਪਣੀ ਨਿੱਜੀ ਚੁਆਇਸ ਦੇਖਣੀ ਆ। ਜਿਹਨੇ ਤੁਹਾਨੂੰ ਸਲਾਹ ਦਿੱਤੀ ਆ ਉਹ ਆਪਣੇ ਐਕਸਪੈਰੀਮੈਂਟ, ਆਪਣੇ ਤਰੀਕੇ ਜੋ ਉਹਨੇ ਪਾਣੀ ਪੀਣ ਨੂੰ ਵਰਤੇ, ਉਸ ਤਰੀਕੇ ਉਹ ਸਲਾਹ ਦੇ ਰਿਹਾ। ਉਹ ਆਪਣੀ ਸਲਾਹ ਦੇ ਕੇ ਚਲਾ ਗਿਆ। ਕੋਈ ਵੀ ਬੰਦਾ ਸੋਸ਼ਲ ਮੀਡੀਆ ਤੇ ਕੋਈ ਚੀਜ਼ ਅਪਲੋਡ ਕਰਦਾ ਹੈ, ਉਹ ਚਾਹੇ ਮੈਂ ਆ ਚਾਹੇ ਤੁਸੀਂ ਆ, ਹਰ ਬੰਦਾ ਉੱਤੇ ਫਾਇਦੇ ਲਈ ਆਉਂਦਾ ਆ। ਜੇ ਅਸੀਂ ਵੀਡੀਓ ਬਣਾ ਰਹੇ ਹਾਂ, ਸਾਡਾ ਫਾਇਦਾ ਹੈ ਉਹਦੇ ਵਿਊ ਪੈਣ, ਜਿਹੜੀ ਸੱਚਾਈ ਆ। ਤੇ ਜਿਹੜਾ ਬੰਦਾ ਦੇਖ ਰਿਹਾ ਆ ਉਹਨੇ ਇਹ ਦੇਖਣਾ ਕਿ ਮੈਨੂੰ ਫਾਇਦਾ ਕਿੱਥੋਂ ਹੋ ਰਿਹਾ, ਦੋਨੇ ਫਾਇਦੇ ਲਈ ਜੁੜੇ ਆ। ਉੱਥੇ ਤੁਸੀਂ ਆਪਣਾ ਬ੍ਰੇਨ ਵੀ ਯੂਜ਼ ਕਰਨਾ ਵੀ ਤੁਸੀਂ ਜੇ ਬਚਪਨ 'ਚ ਕਿੱਦਾਂ ਪਾਣੀ ਪੀਂਦੇ ਸੀ, ਟੀਨ ਏਜ 'ਚ ਕਿੱਦਾਂ ਪਾਣੀ ਪੀਂਦੇ ਸੀ। ਮੰਨ ਲਓ ਮੈਂ 20 ਸਾਲ ਤੱਕ ਪਿੰਡ ਰਿਹਾ ਤਾਂ ਮੈਂ ਨਲਕੇ ਦਾ ਪਾਣੀ ਪੀਂਦਾ ਸੀ, ਮੈਂ ਰੋਟੀ ਖਾਂਦਿਆਂ ਹੀ ਨਾਲ ਪਾਣੀ ਪੀਂਦਾ, ਉਦੋਂ ਤਾਂ ਮੈਨੂੰ ਕੋਈ ਡਿਜ਼ੀਜ਼ ਹੁੰਦੀ ਨਹੀਂ ਸੀ, ਉਦੋਂ ਮੇਰਾ ਪੇਟ ਖਰਾਬ ਹੁੰਦਾ ਨਹੀਂ ਸੀ। ਅੱਜ ਮੇਰਾ ਪੇਟ ਕਿਉਂ ਖਰਾਬ ਹੋ ਗਿਆ? ਕਿਉਂਕਿ ਪੇਟ ਕਿਉਂ ਖਰਾਬ ਹੁੰਦਾ? ਤੁਹਾਡਾ ਸੋਸ਼ਲ ਮੀਡੀਆ ਤੁਹਾਡੀਆਂ ਅੱਖਾਂ ਤੁਹਾਡੇ ਦਿਮਾਗ 'ਚ ਵਸਿਆ ਹੋਇਆ, ਤੁਸੀਂ ਉਹਨੂੰ ਰੱਬ ਮੰਨ ਲਿਆ। ਸੋਸ਼ਲ ਮੀਡੀਆ ਮਾੜਾ ਨਹੀਂ ਹੈਗਾ, ਪਰ ਉਹਦੀ ਜਿਹੜੀ ਵਰਤੋਂ ਆ ਉਹ ਕਿੱਦਾਂ ਦੀ ਕਰ ਰਹੇ ਤੁਸੀਂ। ਪਾਣੀ ਜਿਹੜਾ ਪੀਣਾ ਹੈ ਰੋਟੀ ਖਾਣ ਤੋਂ, ਨਾਰਮਲੀ ਜੇ ਸਾਇੰਸ ਦੇ ਅਕੋਰਡਿੰਗ ਚੱਲੀਏ, ਹੁਣ ਇਹ ਮੇਰਾ ਆਪਣਾ ਤਜਰਬਾ ਹੈ, ਹੁਣ ਕਈ ਕਹਿਣਗੇ ਵੀ ਪਾਣੀ ਅਸੀਂ ਤਾਂ ਪੀਂਦੇ ਨਹੀਂ ਬਾਅਦ ਚ, ਕੋਈ ਕਹਿੰਦਾ ਮੈਂ ਉਸੇ, ਮੇਰਾ ਆਪਣਾ ਜਿਹੜਾ ਐਕਸਪੀਰੀਅੰਸ ਹੈ ਵੀ ਪਾਣੀ ਅੱਧਾ ਘੰਟਾ ਪਹਿਲਾਂ ਪੀ ਲਓ ਜਾਂ ਅੱਧਾ ਘੰਟਾ ਬਾਅਦ ਚ ਪੀ ਲਓ, ਇਹ ਮੇਰਾ ਨਿੱਜੀ ਤਜਰਬਾ।
ਰੋਟੀ ਦੇ ਵਿੱਚ ਪਾਣੀ ਪੀਣਾ ਚਾਹੀਦਾ?
ਉਹ ਨਹੀਂ ਪੀਣਾ ਚਾਹੀਦਾ। ਪਰ ਜੇ ਕੋਈ ਬੰਦਾ ਪੀਂਦਾ ਹੈ ਸ਼ੁਰੂ ਤੋਂ, ਉਹ ਫਿਰ ਉਹੀ ਗੱਲ ਆਪਣੇ ਹਿਸਾਬ ਨਾਲ, ਆਪਣੀ ਬੋਡੀ ਦੇ ਹਿਸਾਬ ਨਾਲ। ਹਾਂ, ਜੇ ਤੁਹਾਡੀ ਬੋਡੀ ਮੇਰੀਆਂ ਗੱਲਾਂ ਦੇ ਹਿਸਾਬ ਨਾਲ ਚੱਲਦੀ ਆ ਜਾਂ ਹੋਰ ਕਿਸੇ ਦੇ ਹਿਸਾਬ ਨਾਲ ਚੱਲਦੀ, ਉਹਨੂੰ ਚਲਾਓ।
ਪਰ ਆਪਣਾ ਸਰੀਰ, ਤੁਹਾਡਾ ਸਰੀਰ ਤੁਹਾਨੂੰ ਪਤਾ। ਹੁਣ ਮੈਨੂੰ ਪਤਾ ਮੈਨੂੰ ਕਿੰਨੇ ਘੰਟਿਆਂ 'ਚ ਨੀਂਦ ਪੂਰੀ ਹੁੰਦੀ ਆ, ਮੈਨੂੰ ਪਤਾ ਮੈਨੂੰ ਕਿੱਦਾਂ ਦਾ ਖਾਣਾ ਪਸੰਦ ਆ, ਉਹ ਮੈਂ ਉਹਨੂੰ ਆਪਣਾ ਵੀ ਦੇਖਾਂ ਨਾ। ਜਦੋਂ ਅਸੀਂ ਆਪਣਾ ਨਹੀਂ ਦੇਖਦੇ, ਉਹਦਾ ਕਰਕੇ ਇਹਨਾਂ ਨੂੰ ਬਿਮਾਰੀਆਂ ਆ ਰਹੀਆਂ।
ਕਈ ਕਹਿ ਦਿੰਦੇ ਆ ਕਿ ਹੁਣ ਜੇ ਪਾਣੀ ਪੀਣਾ, ਸਾਦਾ ਪਾਣੀ ਨਹੀਂ ਪੀਣਾ ਚਾਹੀਦਾ, ਜਾਂ ਤਾਂ ਪਾਣੀ ਫਿਲਟਰ ਦਾ ਹੋਵੇ, ਜੇ ਤੁਹਾਡੇ ਘਰਾਂ 'ਚ ਫਿਲਟਰ ਨਹੀਂ ਲੱਗਾ ਤਾਂ ਪਾਣੀ ਨੂੰ ਉਬਾਲ ਕੇ ਠੰਡਾ ਕਰ ਲਓ, ਫਿਰ ਪੀਓ।
ਫਿਲਟਰ ਦੀ ਗੱਲ ਕਰੀਏ, ਅੱਜ ਤੋਂ ਕੁਝ ਸਾਲ ਪਹਿਲਾਂ ਫਿਲਟਰ ਫਿਲਟਰ ਹੋ ਗਈ ਸੀ ਹਰ ਘਰ 'ਚ, ਅੱਜ ਫਿਲਟਰ ਹੈ ਹੀ ਨਹੀਂ। ਉਹਨੂੰ ਫੈਲਾਉਣ ਵਾਲਾ ਕੌਣ ਸੀ? ਜੋ ਸੱਚੀ ਗੱਲ ਆ, ਡਾਕਟਰ। ਡਾਕਟਰ ਕਹਿੰਦੇ ਤੁਸੀਂ ਫਿਲਟਰ ਵਾਲਾ ਪਾਣੀ ਪੀਓ, ਤੇ ਹੁਣ ਉਹੀ ਡਾਕਟਰ ਕਹਿੰਦੇ ਨਾ ਨਾ।
ਹਾਂ, ਉਹ ਡਾਕਟਰ ਤਾਂ ਇਵਨ ਰეკਮੈਂਡ ਕਰਦੇ ਕਿ ਬੋਰ ਵਾਲਾ ਪਾਣੀ ਪੀਓ।
ਆ ਬੋਰ ਤਾਂ ਹੁਣ ਵੀ ਹੈਗੇ ਆ, ਡੂੰਘਾ ਬੋਰ ਜਿਹਨੂੰ ਅਸੀਂ ਕਹਿੰਦੇ 200-250 ਫੁੱਟ ਤੇ। ਹਾਂ, ਨੋ ਡਾਊਟ ਉੱਪਰਲੇ ਬੋਰ ਦਾ ਪਾਣੀ ਖਰਾਬ ਹੋ ਗਿਆ, ਪਰ ਪਹਿਲਾਂ ਵੀ ਕਿਹੜਾ ਫਿਲਟਰ ਸੀਗੇ? ਪਹਿਲਾਂ ਵੀ ਅਸੀਂ ਪਾਣੀ ਪੀਂਦੇ ਸੀ। ਪਾਣੀ ਪੀਣ ਤੋਂ ਜ਼ਿਆਦਾ ਸਾਡੀ ਜਿਹੜੀ ਸੋਚ ਆ, ਉਹ ਖੁਦ ਹੀ ਖਰਾਬ ਹੋ ਗਈ। ਹੁਣ ਜੇ ਤੁਸੀਂ ਬੈਠੇ ਮੰਨੀ ਜਾਓ ਵੀ ਇੱਥੇ ਗਰਮੀ ਬਹੁਤ ਆ ਤੇ ਗਰਮੀ ਬਹੁਤ ਆ, ਜੇ ਤੁਸੀਂ ਮੰਨੀ ਜਾਓ ਗਰਮੀ ਨਹੀਂ ਹੈਗੀ, ਤੇ ਜੇ ਹੁਣ ਤੁਸੀਂ ਐਗਜ਼ਾਮ ਦੇਣ ਜਾਂਦੇ, ਤੁਸੀਂ ਸੋਚੀ ਜਾਂਦੇ ਮੈਂ ਫੇਲ ਹੀ ਹੋ ਜਾਣਾ, ਤੇ ਤੁਹਾਨੂੰ ਐਗਜ਼ਾਮ ਜਿਹੜਾ ਆਉਂਦਾ ਉਹ ਵੀ। ਹਰ ਚੀਜ਼ ਸੋਚ ਤੇ ਡਿਪੈਂਡ ਕਰਦੀ ਆ। ਜਿਹੜਾ ਪਾਣੀ ਪੀਣਾ ਜਾਂ ਪਾਣੀ ਦੇ ਨਾਲ ਪ੍ਰੋਬਲਮ ਆਉਣੀ ਜਾਂ ਫਾਇਦੇ ਹੋਣੇ, ਤੁਹਾਡੀ ਸੋਚ ਤੇ ਵੀ ਡਿਪੈਂਡ ਕਰਦਾ।